ਪਾਵੇ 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 ਡੰਡੀਆਂ ਘੜਾ ਮਿੱਤਰਾ, ਪਾਵੇ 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 ਡੰਡੀਆਂ ਘੜਾ ਮਿੱਤਰਾ, ਜਿਹਦੇ ਵਿੱਚ ਦੀ ਮੁਲਕ ਲੰਘ ਜਾਵੇ ਸੋਨੇ ਦਾ ਭਾਅ ਪੁੱਛ ਕੇ, ਭਾਅ ਪੁੱਛ ਕੇ, ਭਾਅ ਪੁੱਛ ਕੇ ਮੁੰਡਾ ਪੱਲਾ ਝਾੜਦਾ ਆਵੇ। ਜੰਝ ਘੁਮਿਆਰਾਂ ਦੀ, ਘੁਮਿਆਰਾਂ ਦੀ, ਘੁਮਿਆਰਾਂ ਦੀ ਵਿੱਚ ਗਧਾ ਹੀਂਗਦਾ ਜਾਵੇ। ਗਧੇ ਤੋਂ ਘੁਮਿਆਰੀ ਡਿੱਗ ਪਈ, ਘੁਮਿਆਰੀ ਡਿੱਗ ਪਈ, ਘੁਮਿਆਰੀ ਡਿੱਗ ਪਈ, ਮੇਰਾ ਹਾਸਾ ਨਿਕਲਦਾ ਜਾਵੇ। ਭਾਬੀ ਦਿਓਰ ਬਿਨਾਂ ਫੁੱਲ ਵਾਂਗੂ ਕੁਮਲਾਵੇ, ਭਾਬੀ ਦਿਓਰ ਬਿਨਾਂ ਫੁੱਲ ਵਾਂਗੂ ਕੁਮਲਾਵੇ, ਭਾਬੀ ਦਿਓਰ ਬਿਨਾਂ ਫੁੱਲ ਵਾਂਗੂ ਕੁਮਲਾਵੇ। ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ ਨੀ, ਸਾਰੇ ਪਿੰਡ ਦਾ ਇਕੱਠ ਹੋ ਗਿਆ। ਹੋ ਬੱਲੇ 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 ਬੱਲੇ, ਸਾਰੇ ਪਿੰਡ ਦਾ ਇਕੱਠ ਹੋ ਗਿਆ, ਕੀ ਬੁੱਢੜਾ ਕੀ ਠੇਰਾ ਨੀ। ਅੱਖਾਂ ਚੁੱਕ ਕੇ ਵੇਖ ਉਤਾਂਹ ਨੂੰ, ਅੱਖਾਂ ਚੁੱਕ ਕੇ ਵੇਖ ਉਤਾਂਹ ਨੂੰ, ਭਰਿਆ ਪਿਆ ਬਨੇਰਾ ਨੀ। ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ ਨੀ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ ਨੀ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ। ਜੇ ਕੁੜੀਏ ਮੇਰਾ ਨਾਂ ਨੀ ਜਾਣਦੀ, ਜੇ ਕੁੜੀਏ ਮੇਰਾ ਨਾਂ ਨੀ ਜਾਣਦੀ, ਨਾ ਮੇਰਾ ਕਰਤਾਰਾ ਨੀ। ਜੇ ਜੱਟੀਏ ਮੇਰਾ ਘਰ ਨੀ ਜਾਣਦੀ, ਜੇ ਜੱਟੀਏ ਮੇਰਾ ਘਰ ਨੀ ਜਾਣਦੀ, ਦੂਰੋਂ ਦਿਸੇ ਚੁਬਾਰਾ ਨੀ। ਜੇ ਜੱਟੀਏ ਮੇਰਾ ਖੂਹ ਨੀ ਜਾਣਦੀ, ਜੇ ਜੱਟੀਏ ਮੇਰਾ ਖੂਹ ਨੀ ਜਾਣਦੀ, ਖੂਹ ਹੈ ਤੂਤਾਂ ਵਾਲਾ ਨੀ। ਬੋਤਲ ਪੀਂਦੇ ਦਾ ਬੁਆ ਨੀ, ਬੋਤਲ ਪੀਂਦੇ ਦਾ ਸੁਣ ਜੱਟੀਏ ਲਲਕਾਰਾ ਨੀ, ਬੋਤਲ ਪੀਂਦੇ ਦਾ ਸੁਣ ਜੱਟੀਏ ਲਲਕਾਰਾ ਨੀ, ਬੋਤਲ ਪੀਂਦੇ ਦਾ। ਜੇ ਮੁੰਡਿਆ ਵੇ ਮੈਂ ਕੰਮ ਕਰਦੀ ਵੇਖਣਾ, ਜੇ ਮੁੰਡਿਆ ਕੰਮ ਕਰਦੀ ਵੇਖਣਾ, ਬੱਠਲ ਲੈ ਦੇ ਲੋਹੇ ਦਾ। ਜੇ ਮੁੰਡਿਆ ਕੰਮ ਕਰਦੀ ਵੇਖਣਾ, ਜੇ ਮੁੰਡਿਆ ਕੰਮ ਕਰਦੀ ਵੇਖਣਾ, ਬੱਠਲ ਲੈ ਦੇ ਲੋਹੇ ਦਾ। ਵੇ ਤੂੰ ਮੈਨੂੰ ਭਰ ਕੇ ਚੁਕਾ ਦੇ, ਭਰ ਕੇ ਚੁਕਾ ਦੇ ਗੋਹੇ ਦਾ। ਵੇ ਤੂੰ ਮੈਨੂੰ ਭਰ ਕੇ ਚੁਕਾ ਦੇ, ਭਰ ਕੇ ਚੁਕਾ ਦੇ ਗੋਹੇ ਦਾ। ਵੇ ਤੂੰ ਮੈਨੂੰ ਭਰ ਕੇ ਚੁਕਾ ਦੇ। ਸੋਹਣੀ ਜਿਹੀ ਪੱਗ ਬੰਨ੍ਹਦਾ ਮੁੰਡਿਆ ਸੂਟਾਂ ਨਾਲ ਮਿਲਾ ਕੇ, ਹਾਏ ਸੋਹਣੀ ਜਿਹੀ ਪੱਗ ਬੰਨ੍ਹਦਾ ਮੁੰਡਿਆ ਸੂਟਾਂ ਨਾਲ ਮਿਲਾ ਕੇ। ਵੇ ਭਾਂਤ ਭਾਂਤ ਦੇ ਪਾਉਣਾ ਏ ਕੱਪੜੇ, ਬੱਲੇ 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 ਬੱਲੇ, ਭਾਂਤ ਭਾਂਤ ਦੇ ਪਾਉਣਾ ਏ ਕੱਪੜੇ, ਪਾਉਣੀ ਬਾਂਹ ਰਖਵਾ ਕੇ। ਤੂੰ ਮੇਰੇ ਮਨ ਲੱਗਿਆ ਤੁਰਦਾ ਹੁਲਾਰਾ ਖਾ ਕੇ, ਵੇ ਤੂੰ ਮੇਰੇ ਮਨ ਲੱਗਿਆ ਤੁਰਦਾ ਹੁਲਾਰਾ ਖਾ ਕੇ, ਵੇ ਤੂੰ ਮੇਰੇ ਮਨ ਲੱਗਿਆ।
ਯੋਗਾ ਯੋਗਾ ਕਰਦੀ ਕੁੜੀਏ, ਯੋਗਾ ਯੋਗਾ ਕਰਦੀ ਕੁੜੀਏ, ਯੋਗੇ ਕੇ ਸਾਥ ਕਿਆ ਹੋਗਾ ਨੀ। ਯੋਗਾ ਯੋਗਾ ਕਰਦੀ ਕੁੜੀਏ, ਯੋਗਾ ਯੋਗਾ ਕਰਦੀ ਕੁੜੀਏ, ਯੋਗੇ ਕੇ ਸਾਥ ਕਿਆ ਹੋਗਾ ਨੀ। ਲਮਕ ਲਮਕ ਕੇ ਪਾਈਪਾਂ ਤੋਂ ਤੂੰ, ਲਮਕ ਲਮਕ ਕੇ ਪਾਈਪਾਂ ਤੋਂ ਤੂੰ ਤੁੜਾ ਲਈ ਕੂਹਣੀ ਨੀ, ਕੱਦ ਤੇਰਾ ਵਧਿਆ ਈ ਨਾ, ਤੂੰ ਰਹਿ ਗਈ ਬੌਣੀ ਦੀ ਬੌਣੀ ਨੀ। ਕੱਦ ਤੇਰਾ ਵਧਿਆ ਈ ਨਾ, ਤੂੰ ਰਹਿ ਗਈ ਬੌਣੀ ਦੀ ਬੌਣੀ ਨੀ। ਕੱਦ ਤੇਰਾ ਵਧਿਆ ਈ ਨਾ, ਰਹਿ ਗਈ ਬੌਣੀ ਦੀ ਬੌਣੀ ਨੀ। ਕੱਦ ਤੇਰਾ ਵਧਿਆ ਈ ਨਾ। ਪੇਟੀ ਹੋਵੇ ਲੱਕੜ ਦੀ, ਅਲਮਾਰੀ ਹੋਵੇ ਟੀਨ ਦੀ। ਪੇਟੀ ਹੋਵੇ ਲੱਕੜ ਦੀ, ਅਲਮਾਰੀ ਹੋਵੇ ਟੀਨ ਦੀ। ਤੇਰੇ ਜਿਹਾ ਜਵਾਈ ਹੋਵੇ, ਲੋੜ ਨਹੀਂ ਜ਼ਮੀਨ ਦੀ। ਤੇਰੇ ਜਿਹਾ ਜਵਾਈ ਹੋਵੇ, ਲੋੜ ਨਹੀਂ ਜ਼ਮੀਨ ਦੀ। ਤੇਰੇ ਜਿਹਾ ਜਵਾਈ ਹੋਵੇ, ਲੋੜ ਨਹੀਂ ਜ਼ਮੀਨ ਦੀ। ਸੋਨੇ ਦੀ ਜੁੱਤੀ ਮੇਰੇ ਮੇਚ ਨਾ ਆਵੇ, ਸੋਨੇ ਦੀ ਜੁੱਤੀ ਮੇਰੇ ਮੇਚ ਨਾ ਆਵੇ। ਚਾਂਦੀ ਦੀ ਜੁੱਤੀ ਮੇਰੇ ਪਾਵੇ ਛਾਲੇ, ਚਾਂਦੀ ਦੀ ਜੁੱਤੀ ਮੇਰੇ ਪਾਵੇ ਛਾਲੇ। ਵੇ ਬਾਹਰ ਜਾ ਮੁੰਡਿਆ ਵੇ ਲਿਆ ਡਾਲੇ, ਕਨੇਡਾ ਜਾ ਮੁੰਡਿਆ ਵੇ ਲਿਆ ਡਾਲੇ। ਬਾਹਰ ਜਾ ਮੁੰਡਿਆ ਵੇ ਲਿਆ ਡਾਲੇ।